ਆਪਾਂ ਬੇਅਦਬੀਆਂ ਦੀ ਗੱਲ ਬਹੁਤ ਕਰਦੇ ਹਾਂ, ਬੇਅਦਬੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਲਗਾਤਾਰ ਹੀ ਬੇਅਦਬੀਆਂ ਦੀ ਗੱਲ, ਚਾਹੇ ਉਹ ਆਪਾਂ ਕੈਮਰਿਆਂ ਰਾਹੀਂ ਵੀ CCTV ਕੈਮਰੇ ਵੇਖ ਲੈਣਾ, ਉਹੀ ਚੀਜ਼ਾਂ ਦਾ ਅੱਗੇ ਆਪਾਂ ਪ੍ਰਚਾਰ ਕਰਦੇ ਹਾਂ। ਯਤਨ ਇਹ ਕੀਤਾ ਆਪਾਂ ਨੇ ਇਸ ਕਿਤਾਬਚੇ ਦੇ ਵਿੱਚ ਕਿ ਜਿਹੜੀ ਬੇਅਦਬੀ ਦੀ ਗੱਲ ਨਾਲੋਂ ਅਦਬ ਦੀ ਗੱਲ ਵੱਧ ਹੋਵੇ, ਕਿਉਂਕਿ ਆਪਾਂ ਨੂੰ ਜਿਹੜਾ ਗੁਰੂ ਮਹਾਰਾਜ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ ਗੁਰੂ ਖਾਲਸਾ ਪੰਥ ਨੂੰ, ਹੈ ਨਾ, ਕਿ ਉਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਅਦਬ ਸਤਿਕਾਰ ਬਹਾਲ ਰੱਖਣ। ਬਹੁਤ ਗੁਰਦੁਆਰੇ ਐਸੇ ਵੀ ਜਿੱਥੇ ਬੇਅਦਬੀ ਘਟਨਾ ਵਾਪਰਦੀ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਕੇ ਤੇ ਕੋਈ ਨਹੀਂ ਹੁੰਦਾ, ਗੁਰਦੁਆਰਾ ਸਾਹਿਬ ਬਿਲਕੁਲ ਸੁੰਨਾ ਹੁੰਦਾ। ਸੋ ਜਿਹੜਾ ਗੁਰੂ ਖਾਲਸਾ ਪੰਥ ਦੀ ਇਸ ਜਿਹੜੀ ਜ਼ਿੰਮੇਵਾਰੀ ਆ ਵੀ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰਹਿਣਾ, ਲਗਾਤਾਰ ਉਹਨਾਂ ਦੀ ਸ਼ਰਨ ਵਿੱਚ ਰਹਿਣਾ। ਉਹ ਜਿਹੜੀ ਪੰਜ ਸਿੰਘਾਂ ਦੀ ਮਰਿਆਦਾ ਸੀ ਘੱਟ ਤੋਂ ਘੱਟ, ਉਹ ਹੁਣ ਕਿਤੇ ਨਹੀਂ ਰਹੀ ਤੇ ਉਸੇ ਦੀ ਆਪਾਂ ਨੇ ਇਸ ਕਿਤਾਬ ਦੇ ਵਿੱਚ ਗੱਲ ਕੀਤੀ ਹੈ। ਜਿਹੜੀਆਂ ਗੱਲਾਂ ਦੀ ਮਹਾਰਾਜ ਦੇ ਆਦਰ ਸਤਿਕਾਰ ਦੇ ਲਈ ਲੋੜ ਹੈਗੀ ਆ ਹੁਣ ਦੇ ਜ਼ਮਾਨੇ ਦੇ ਵਿੱਚ, ਤੇ ਉਹ ਜਾਂ ਫਿਰ ਜਿਹੜੀਆਂ ਵਿਰਾਸਤ ਦੀਆਂ ਕੁਝ ਰਵਾਇਤ ਦੀਆਂ ਗੱਲਾਂ ਆਪਾਂ ਭੁੱਲ ਗਏ ਹਾਂ, ਉਹ ਗੱਲਾਂ ਸਾਰੀਆਂ ਇਹਦੇ ਵਿੱਚ ਸ਼ਾਮਲ ਕੀਤੀਆਂ, ਚਾਹੇ ਉਹ ਗੁਰਦੁਆਰਾ ਸਾਹਿਬ ਦੀ ਡੈਫੀਨੇਸ਼ਨ ਹੋਵੇ। ਆਪਣੀ ਸਿੱਖਾਂ ਦੀ ਪੱਤ ਤਾਂ ਹੀ ਰੱਖਣੀ ਹੈ, ਰਹਿਣੀ ਹੈ, ਜੇ ਆਪਾਂ ਮਹਾਰਾਜ ਦੀ ਸ਼ਰਨ ਦੇ ਵਿੱਚ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰਹਾਂਗੇ। ਗੁਰਦੁਆਰਾ ਸਾਹਿਬ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਗੁਰਦੁਆਰਾ ਸਾਹਿਬ ਦੇ ਪੰਜ ਸਿੰਘ ਹੋਣੇ ਘੱਟ ਤੋਂ ਘੱਟ ਬਹੁਤ ਜ਼ਰੂਰੀ ਨੇ। ਜਿਹੜੇ ਛੋਟੇ ਛੋਟੇ ਮੁੱਦਿਆਂ ਕਰਕੇ ਆਪਾਂ ਗੁਰਦੁਆਰਾ ਸਾਹਿਬ ਦਾ ਜਿਹੜਾ ਵੀ ਨਵੀਆਂ ਉਸਾਰੀਆਂ ਕਰਨ ਦਾ ਆਪਾਂ ਨੇ ਵਿੱਢਿਆ ਹੋਇਆ ਹਨਾ, ਵੀ ਗੁਰਦੁਆਰਾ ਸਾਹਿਬ ਇੱਥੇ ਬਣਾ ਲਓ, ਆਪਾਂ ਇੱਕ ਹੋਰ ਨਵਾਂ ਬਣਾ ਲਓ, ਜਾਂ ਫਿਰ ਮਹੱਲਿਆਂ ਪੱਤੀਆਂ ਦੇ ਨਾਂ ਦੇ ਉੱਤੇ, ਉਹ ਮਤਲਬ ਇੰਨਾ ਹਲਕਾ ਨਹੀਂ ਹੈ। ਗੁਰਦੁਆਰਾ ਸਾਹਿਬ ਦੀ ਪਰਿਭਾਸ਼ਾ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਉਸ ਵੱਡੀ ਜ਼ਿੰਮੇਵਾਰੀ ਨੂੰ ਵੱਡਾ ਸਮਝ ਕੇ ਆਪਾਂ ਨੂੰ ਨਿਭਾਉਣਾ ਚਾਹੀਦਾ।
ਸ਼ਹੀਦੀ ਜੋੜ ਮੇਲੇ ਦੇ ਵਿੱਚ ਇਸ ਵੇਲੇ ਖੜੇ ਹੋਏ ਆ, ਵੱਖੋ ਵੱਖਰੀਆਂ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਪਿੱਛੇ ਇੱਕ ਕਿਤਾਬਾਂ ਦਾ ਸਟਾਲ ਲੱਗਿਆ ਹੋਇਆ ਵਾ। ਅਸੀਂ ਵੈਸੇ ਤਾਂ ਜ਼ਰੂਰ ਸੁਣਿਆ ਕਿ ਬੇਅਦਬੀਆਂ ਦਾ ਦੌਰ ਲਗਾਤਾਰ ਚੱਲਦਾ ਆ ਰਿਹਾ, ਪਰ ਇੱਥੇ ਇੱਕ ਬਹੁਤ ਹੀ ਸੋਹਣੀ ਜਿਹੜੀ ਹੈ ਇੱਕ ਬੁੱਕਲੈਟ ਸਾਨੂੰ ਦੇਖਣ ਨੂੰ ਮਿਲੀ ਆ, ਅਦਬਨਾਮਾ। ਬਾਈ ਜੀ, ਬੇਅਦਬੀਆਂ ਦਾ ਨਾਮ ਬੜਾ ਸੁਣਿਆ ਆ ਤੇ ਆ ਬਹੁਤ ਸੋਹਣੀ ਇੱਕ ਬੁੱਕਲੈਟ ਆ ਅਦਬਨਾਮਾ। ਗੁਰੂ ਮਹਾਰਾਜ ਦਾ ਅਦਬ ਸਤਿਕਾਰ ਦੀ ਗੱਲ ਆਉਂਦੀ ਆ ਤਾਂ ਅਦਬ ਸਤਿਕਾਰ ਦੀ ਗੱਲ ਬਹੁਤ ਘੱਟ ਹੁੰਦੀ ਆ, ਤੇ ਇਹ ਬੁੱਕਲੈਟ ਦੇ ਵਿੱਚ ਅਜਿਹਾ ਕੀ ਹੈ ਜੀ?
ਇਹ ਬੁੱਕਲੈਟ ਜੀ, ਜਿਸ ਤਰ੍ਹਾਂ ਆਪਾਂ ਬੇਅਦਬੀਆਂ ਦੀ ਗੱਲ ਬਹੁਤ ਕਰਦੇ ਹਾਂ, ਬੇਅਦਬੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਲਗਾਤਾਰ ਹੀ ਬੇਅਦਬੀਆਂ ਦੀ ਗੱਲ, ਚਾਹੇ ਉਹ ਆਪਾਂ ਕੈਮਰਿਆਂ ਰਾਹੀਂ ਵੀ CCTV ਕੈਮਰੇ ਵੇਖ ਲੈਣਾ, ਉਹੀ ਚੀਜ਼ਾਂ ਦਾ ਅੱਗੇ ਆਪਾਂ ਪ੍ਰਚਾਰ ਕਰਦੇ ਹਾਂ। ਉਹ 2-4 ਦਿਨ ਹੁੰਦਾ, ਉਦੋਂ ਬਾਅਦ ਵਿੱਚ ਸਭ ਕੁਝ ਉਵੇਂ ਨਾਰਮਲ ਜ਼ਿੰਦਗੀ ਹੋ ਜਾਂਦੀ ਸਭ ਦੀ। ਤੋ ਇਹਦੇ ਵਿੱਚ ਯਤਨ ਇਹ ਕੀਤਾ ਆਪਾਂ ਨੇ ਇਸ ਕਿਤਾਬਚੇ ਦੇ ਵਿੱਚ ਕਿ ਜਿਹੜੀ ਬੇਅਦਬੀ ਦੀ ਗੱਲ ਨਾਲੋਂ ਅਦਬ ਦੀ ਗੱਲ ਵੱਧ ਹੋਵੇ, ਕਿਉਂਕਿ ਆਪਾਂ ਨੂੰ ਜਿਹੜਾ ਗੁਰੂ ਮਹਾਰਾਜ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ ਗੁਰੂ ਖਾਲਸਾ ਪੰਥ ਨੂੰ, ਹੈ ਨਾ, ਕਿ ਉਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਅਦਬ ਸਤਿਕਾਰ ਬਹਾਲ ਰੱਖਣ ਤੇ ਮਹਾਰਾਜ ਦੀ ਬਾਣੀ ਹੈ ਉਹਦਾ ਸਤਿਕਾਰ ਨਾਲ ਪੜ੍ਹਨ, ਉਹਦਾ ਦੁਨੀਆ ਦੇ ਵਿੱਚ ਪ੍ਰਚਾਰ ਕਰਨ। ਸੋ ਜਿਹੜੀ ਅਦਬ ਦੀ ਗੱਲ ਸੀ ਉਹ ਬਹੁਤੀਆਂ ਘਟਨਾਵਾਂ ਦੇ ਵਿੱਚ, ਲਗਭਗ ਸਾਰੀਆਂ ਘਟਨਾਵਾਂ ਦੇ ਵਿੱਚ ਉਹ ਮਿਸ ਹੁੰਦੀ ਰਹੀ ਹੈ। ਸੋ ਉਸੇ ਗੱਲ ਦਾ ਆਪਾਂ ਨੇ ਇਹ ਕਿਤਾਬ ਦੇ ਵਿੱਚ ਆਪਾਂ ਨੇ ਜ਼ਿਕਰ ਕੀਤਾ ਹੈ।
ਜੀ ਭਾਜੀ, ਸੰਖੇਪ ਵਿੱਚ ਜਾਣਨਾ ਹੋਵੇ ਤਾਂ ਗੁਰੂ ਦਾ ਅਦਬ ਕਿਵੇਂ ਹੋ ਸਕਦਾ ਜਾਂ ਉਹਨੂੰ ਬਹਾਲ ਕਿਵੇਂ ਕੀਤਾ ਜਾ ਸਕਦਾ ਹੈ?
ਦੇਖੋ, ਮਹਾਰਾਜ ਨੇ ਦੋ ਹੀ ਜਿਹੜੇ ਆਪਾਂ ਨੇ ਜਿਨ੍ਹਾਂ ਨੂੰ ਗੁਰਿਆਈ ਬਖਸ਼ੀ ਹੈ ਨਾ, ਉਹ ਗੁਰੂ ਖਾਲਸਾ ਪੰਥ ਹੈ ਤੇ ਗੁਰੂ ਗ੍ਰੰਥ ਸਾਹਿਬ ਹੈ, ਦੋ ਹੈਗੇ ਨੇ। ਤੇ ਹੁਣ ਜਦੋਂ ਆਪਾਂ ਵੇਖਦੇ ਹਾਂ ਕਿ ਗੁਰਦੁਆਰਿਆਂ ਦਾ ਮਾਹੌਲ ਹੈ, ਹੈ ਨਾ, ਜਾਂ ਤੇ ਫਿਰ ਕੋਈ ਸੰਗਤ ਹੈ, ਜਾਂ ਜਿੱਥੇ ਮਹਾਰਾਜ, ਜਿੱਥੇ ਆਪਾਂ ਬੇਅਦਬੀ ਦੀ ਘਟਨਾ ਵਾਪਰਦੀ ਵੇਖਦੇ ਹਾਂ, ਉੱਥੇ ਗੁਰੂ ਗ੍ਰੰਥ ਸਾਹਿਬ ਤੇ ਹੁੰਦੇ, ਪਰ ਗੁਰੂ ਖਾਲਸਾ ਪੰਥ ਹੈ ਜਿਹੜਾ ਉਹ ਮੌਜੂਦ ਨਹੀਂ ਹੁੰਦਾ। ਬਹੁਤ ਗੁਰਦੁਆਰੇ ਐਸੇ ਵੀ ਜਿੱਥੇ ਬੇਅਦਬੀ ਘਟਨਾ ਵਾਪਰਦੀ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਕੇ 'ਤੇ ਕੋਈ ਨਹੀਂ ਹੁੰਦਾ, ਗੁਰਦੁਆਰਾ ਸਾਹਿਬ ਬਿਲਕੁਲ ਸੁੰਨਾ ਹੁੰਦਾ। ਸੋ ਜਿਹੜਾ ਗੁਰੂ ਖਾਲਸਾ ਪੰਥ ਦੀ ਇਸ ਜਿਹੜੀ ਜ਼ਿੰਮੇਵਾਰੀ ਆ ਵੀ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰਹਿਣਾ, ਲਗਾਤਾਰ ਉਹਨਾਂ ਦੀ ਸ਼ਰਨ ਵਿੱਚ ਰਹਿਣਾ, ਤੇ ਉਹ ਤਾਂ ਹੀ ਫਿਰ ਇੱਕ ਪੂਰਨ ਗੁਰੂ ਬਣਦੇ ਜਦੋਂ ਗੁਰੂ ਖਾਲਸਾ ਪੰਥ ਵੀ ਹੈ ਤੇ ਗੁਰੂ ਗ੍ਰੰਥ ਸਾਹਿਬ ਵੀ ਹੈ। ਤੇ ਉਹ ਇਕੱਲੇ ਨੂੰ ਤਾਂ ਵੇਖਿਆ ਨਹੀਂ ਜਾ ਸਕਦਾ। ਹੁਣ ਜ਼ਿਆਦਾਤਰ ਇਹੀ ਪ੍ਰਚਲਿਤ ਹੋ ਗਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੁੰਦੇ ਤੇ ਇੱਕ ਗ੍ਰੰਥੀ ਸਿੰਘ ਹੁੰਦਾ ਹਰ ਇੱਕ ਗੁਰੂ ਘਰ ਦੇ ਵਿੱਚ, ਪਰ ਉਹ ਜਿਹੜੀ ਪੰਜ ਸਿੰਘਾਂ ਦੀ ਮਰਿਆਦਾ ਸੀ ਘੱਟ ਤੋਂ ਘੱਟ, ਉਹ ਹੁਣ ਕਿਤੇ ਨਹੀਂ ਰਹੀ। ਤੇ ਉਸੇ ਦੀ ਆਪਾਂ ਨੇ ਇਸ ਕਿਤਾਬ ਦੇ ਵਿੱਚ ਗੱਲ ਕੀਤੀ ਹੈ। ਇਹ ਅਦਬਨਾਮਾ ਕਿਤਾਬ 'ਚ ਆ ਜਿਹੜਾ ਉਹ ਸਭ ਤੋਂ ਪਹਿਲਾਂ ਮਤਲਬ ਬੇਅਦਬੀ ਦੀਆਂ ਘਟਨਾਵਾਂ ਵਿੱਚ ਜਾ ਕੇ ਅਸੀਂ ਜਦੋਂ ਜਥੇ ਵੱਲੋਂ ਵੇਖਿਆ ਨਾ, ਉੱਥੇ ਸਾਨੂੰ ਜਿਹੜੀਆਂ ਗੱਲਾਂ ਲੱਗੀਆਂ ਕਿ ਇਹ ਇਹਨਾਂ ਚੀਜ਼ਾਂ ਦੀ ਘਾਟ ਹੈ, ਜੇ ਇਹ ਸਿੱਖ ਸੰਸਥਾਵਾਂ ਨੇ, ਜਿਹੜੇ ਸਿੱਖ ਜਥੇ ਨੇ ਜਾਂ ਸ਼੍ਰੋਮਣੀ ਕਮੇਟੀ ਵੀ ਉਹ ਜਿਹੜਾ ਆਪਣਾ ਬਣਦਾ ਫਰਜ਼ ਨਹੀਂ ਨਿਭਾ ਰਹੀ। ਤੋ ਉਹਦੇ ਵਿੱਚੋਂ ਆਪਾਂ ਨੇ ਕੁਛ ਲਿਖਿਆ ਸੀਗਾ, ਉਹ ਇੱਕ ਛੋਟੇ ਕਿਤਾਬਚੇ ਉਹਦੇ ਪਰਚੇ ਦੇ ਰੂਪ ਵਿੱਚ ਸੀਗਾ। ਉਹ ਪਰਚਾ ਫਿਰ ਲਗਾਤਾਰ ਆਪਣੇ 1.5-2 ਸਾਲ ਸੰਗਤ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਵੰਡਿਆ ਵੀ ਹੈ। ਤੇ ਉਹ ਤੋਂ ਬਾਅਦ ਸੰਗਤਾਂ ਦੇ ਜਿਹੜੇ ਸੁਝਾਅ ਆਏ ਨੇ ਉਹਨਾਂ ਨੂੰ ਇਕੱਠਿਆਂ ਕਰਕੇ, ਕੰਪਾਈਲ ਕਰਕੇ ਤੇ ਹੋਰ ਕਾਫੀ ਜ਼ਿਆਦਾ ਵਾਧਾ ਕਰਕੇ ਕਿ ਜਿਹੜੀਆਂ ਗੱਲਾਂ ਦੀ ਮਹਾਰਾਜ ਦੇ ਆਦਰ ਸਤਿਕਾਰ ਦੇ ਲਈ ਲੋੜ ਹੈਗੀ ਆ ਹੁਣ ਦੇ ਜ਼ਮਾਨੇ ਦੇ ਵਿੱਚ, ਤੇ ਉਹ ਜਾਂ ਫਿਰ ਜਿਹੜੀਆਂ ਵਿਰਾਸਤ ਦੀਆਂ ਕੁਝ ਰਵਾਇਤ ਦੀਆਂ ਗੱਲਾਂ ਆਪਾਂ ਭੁੱਲ ਗਏ ਹਾਂ, ਉਹ ਗੱਲਾਂ ਸਾਰੀਆਂ ਇਹਦੇ ਵਿੱਚ ਸ਼ਾਮਲ ਕੀਤੀਆਂ। ਚਾਹੇ ਉਹ ਗੁਰਦੁਆਰਾ ਸਾਹਿਬ ਦੀ ਡੈਫੀਨੇਸ਼ਨ ਹੋਵੇ, ਪਰਿਭਾਸ਼ਾ ਅੱਜ ਕੱਲ੍ਹ ਆਪਾਂ ਕੁਛ ਹੋਰ ਸਮਝਦੇ ਹਾਂ, ਪਰ ਅਸਲ ਪਰਿਭਾਸ਼ਾ ਕੀ ਸੀ ਗੁਰਦੁਆਰਾ ਸਾਹਿਬ ਦੀ, ਤੇ ਜੋੜ ਮੇਲੇ ਆਪਣੇ ਕੀ ਸੀਗੇ ਖਾਲਸਾ ਜੀ ਦੇ, ਜਾਂ ਗੁਰਮਤਿ ਸਮਾਗਮ ਦੀ ਕਿਵੇਂ ਹੁੰਦਾ ਸੀਗਾ, ਜਾਂ ਕੋਈ ਨਗਰ ਕੀਰਤਨ ਕਿਵੇਂ ਹੁੰਦਾ ਸੀਗਾ, ਜਾਂ ਅੱਜ ਕੱਲ੍ਹ ਇੱਕ ਨਵਾਂ ਦੌਰ ਚੱਲਿਆ ਕਿ ਫਿਲਮਾਂ ਰਾਹੀਂ ਆਪਾਂ ਚਾਹੇ ਉਹ ਸਾਹਿਬਜ਼ਾਦੇ ਹੋਣ, ਚਾਹੇ ਗੁਰੂ ਸਾਹਿਬਾਨ ਦੇ ਵੀ ਰੋਲ ਕਰਨ ਤੱਕ ਮਤਲਬ ਬੰਦੇ ਚਲੇ ਗਏ, ਹੈ ਨਾ। ਪਰ ਇਹ ਤਰੀਕਾ ਨਹੀਂ ਹੈ ਸਹੀ ਸਿੱਖੀ ਨੂੰ ਬੁਲਾਉਣ ਦਾ। ਤੇ ਉਹ ਇਹਦੇ ਵਿੱਚ ਵੀ ਇਹ ਜਿਹੜੇ ਆਪਾਂ ਆਪਣੇ ਮਨ ਦੇ ਹਿਸਾਬ ਦੇ ਨਾਲ ਕੁਝ ਸੋਚ ਕੇ ਆਪਾਂ ਜਿਹੜੇ ਦੁਨਿਆਵੀ ਕੋਈ ਢੰਗ ਤਰੀਕੇ ਵਰਤਦੇ ਹਾਂ, ਉਹਦੇ ਨਾਲ ਵੀ ਮਹਾਰਾਜ ਦੇ ਆਦਰ ਸਤਿਕਾਰ ਨੂੰ ਜਿਹੜੀ ਬਹੁਤ ਵੱਡੀ ਢਾਹ ਲੱਗਦੀ ਹੈ। ਤੇ ਉਸ ਚੀਜ਼ ਨੂੰ ਵੀ ਇਹਦੇ ਵਿੱਚ ਆਪਾਂ ਨੇ ਇਹ ਸਾਰੀਆਂ ਚੀਜ਼ਾਂ ਰੱਖੀਆਂ ਨੇ ਤਾਂ ਕਿ ਆਪਣੇ ਗੁਰਸਿੱਖ ਭਾਈਆਂ ਤੱਕ ਇਹ ਗੱਲ ਪਹੁੰਚੇ ਤੇ ਮੁੜ ਕੇ ਆਪਾਂ ਰਵਾਇਤ ਦੇ ਉਸ ਰਾਹ ਦੇ ਉੱਤੇ ਉਸ ਰਾਹ ਨੂੰ ਪਰਤ ਸਕੀਏ।
ਜੀ ਭਾਜੀ, ਇੱਕ ਰਸਤਾ ਇਹ ਵੀ ਕਹਿ ਸਕਦੇ ਕਿ ਜਿਹੜੀ ਬੇਅਦਬੀਆਂ ਰੋਕਣ ਦਾ ਇੱਕ ਰਸਤਾ ਸਭ ਤੋਂ ਖਾਸ ਇਹ ਅਦਬ ਦਾ ਬਣ ਜਾਂਦਾ ਕਿ ਜੇ ਅਦਬ ਆਪਾਂ ਕਰਾਂਗੇ, ਉਸ ਰਸਤੇ ਤੁਰਾਂਗੇ, ਤਾਂ ਬੇਅਦਬੀਆਂ ਦਾ ਦੌਰ ਆਪਣੇ ਆਪ ਖਤਮ ਹੋ ਸਕਦਾ।
ਹਾਂਜੀ ਬਿਲਕੁਲ, ਕਿਉਂਕਿ ਜਦੋਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਿੰਘ ਹੋਣਗੇ ਤੇ ਵੈਸੇ ਤੇ ਬਹੁਤ ਬੰਦਿਆਂ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਇੱਦਾਂ ਦੀ ਜਿਹੜੀ ਕੋਈ ਮਾੜੀ ਬਿਰਤੀ ਨਾਲ ਬੰਦੇ ਆਏ ਹੋਣਗੇ, ਉਹਨਾਂ ਦੀ ਹਿੰਮਤ ਨਹੀਂ ਪੈਂਦੀ ਹੈ। ਪਰ ਜਦੋਂ ਕਦੇ ਕੋਈ ਆ ਵੀ ਜਾਂਦਾ, ਜਿਵੇਂ ਕੋਈ ਇਤਿਹਾਸਕ ਆਪਾਂ ਘਟਨਾ ਵੀ ਕਦੇ ਇਤਿਹਾਸ ਦੇ ਵਿੱਚ ਆਉਂਦੀ ਆ, ਜਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜ਼ਖਮੀ ਕੀਤਾ ਹਨਾ, ਜਿਹੜੇ ਦੋ ਪਠਾਣ ਕਿੱਥੋਂ ਚੱਲ ਕੇ ਆਏ ਨੰਦੇੜ ਸਾਹਿਬ ਪਹੁੰਚੇ, ਤੇ ਉਦੋਂ ਵੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਿੰਘ ਬਹੁਤ ਘੱਟ ਸੀਗੇ। ਮਤਲਬ ਜਿਹੜੇ ਪਹਿਰੇ ਤੇ ਸੀਗੇ ਉਹ ਥੋੜ੍ਹੇ ਢਿੱਲੇ ਪਏ ਪਹਿਰੇ ਤੋਂ, ਤੇ ਤਾਂ ਕਰਕੇ ਮਹਾਰਾਜ ਨੂੰ ਨੁਕਸਾਨ ਪਹੁੰਚਿਆ। ਸੋ ਹੁਣ ਵੀ ਜੇਕਰ ਸਿੰਘ ਪੂਰੇ ਪਹਿਰੇ ਦੇ ਵਿੱਚ ਹੋਣ, ਜਿਵੇਂ ਦਰਬਾਰ ਸਾਹਿਬ ਦੇ ਵਿੱਚ ਘਟਨਾ, ਜੇਕਰ ਉਹ ਨਾ ਪੂਰੇ ਮੁਸਤੈਦ ਹੁੰਦੇ ਉੱਥੇ ਸਿੰਘ, ਤੇ ਉਹ ਘਟਨਾ ਵਾਪਰ ਜਾਣੀ ਸੀ, ਕਿੱਡੀ ਵੱਡੀ ਉਹ ਬਦਨਾਮੀ ਦਾ ਦਾਗ ਲੱਗ ਜਾਣਾ ਸੀਗਾ ਸਿੱਖਾਂ ਦੇ ਸਿਰ ਉੱਪਰ। ਤੇ ਆਪਣੀ ਸਿੱਖਾਂ ਦੀ ਪੱਤ ਤਾਂ ਹੀ ਰੱਖਣੀ ਹੈ, ਰਹਿਣੀ ਹੈ, ਜੇ ਆਪਾਂ ਮਹਾਰਾਜ ਦੀ ਸ਼ਰਨ ਦੇ ਵਿੱਚ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰਹਾਂਗੇ। ਗੁਰਦੁਆਰਾ ਸਾਹਿਬ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਗੁਰਦੁਆਰਾ ਸਾਹਿਬ ਦੇ ਪੰਜ ਸਿੰਘ ਹੋਣੇ ਘੱਟ ਤੋਂ ਘੱਟ ਬਹੁਤ ਜ਼ਰੂਰੀ ਨੇ। ਇਹ ਗੱਲਾਂ ਨੂੰ ਜਦੋਂ ਆਪਾਂ ਹਲਕੇ ਦੇ ਵਿੱਚ ਲੈਂਦੇ ਹਾਂ ਕਿ ਇੱਦਾਂ ਹੀ ਆਪਾਂ ਕਿਤੇ ਵੀ ਮਾੜੇ ਮੋਟੇ ਆਪਣੇ ਹਉਮੈ ਹੰਕਾਰ ਦੇ ਜਾਂ ਪਿੰਡਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਲਾਗ ਡਾਟ ਦੇ ਜਿਹੜੇ ਛੋਟੇ ਛੋਟੇ ਮੁੱਦਿਆਂ ਕਰਕੇ ਆਪਾਂ ਗੁਰਦੁਆਰਾ ਸਾਹਿਬ ਦਾ ਜਿਹੜਾ ਵੀ ਨਵੀਆਂ ਉਸਾਰੀਆਂ ਕਰਨ ਦਾ ਆਪਾਂ ਨੇ ਵਿੱਢਿਆ ਹੋਇਆ ਹੈ ਨਾ, ਵੀ ਗੁਰਦੁਆਰਾ ਸਾਹਿਬ ਇੱਥੇ ਬਣਾ ਲਓ, ਆਪਾਂ ਇੱਕ ਹੋਰ ਨਵਾਂ ਬਣਾ ਲਓ, ਜਾਂ ਫਿਰ ਮੁਹੱਲਿਆਂ ਪੱਤੀਆਂ ਦੇ ਨਾਂ ਦੇ ਉੱਤੇ, ਉਹ ਮਤਲਬ ਇੰਨਾ ਹਲਕਾ ਨਹੀਂ ਹੈ। ਗੁਰਦੁਆਰਾ ਸਾਹਿਬ ਦੀ ਪਰਿਭਾਸ਼ਾ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਉਸ ਵੱਡੀ ਜ਼ਿੰਮੇਵਾਰੀ ਨੂੰ ਵੱਡਾ ਸਮਝ ਕੇ ਆਪਾਂ ਨੂੰ ਨਿਭਾਉਣਾ ਚਾਹੀਦਾ।
ਸੋ ਇਹ ਜਿਹੜੀ ਆ ਛੋਟਾ ਜਿਹਾ ਜਿਹੜਾ ਕਿਤਾਬਚਾ ਹੈਗਾ ਆ ਅਦਬਨਾਮੇ ਦੇ ਨਾਮ ਤੋਂ, ਜਿਹਦੇ ਵਿੱਚ ਗੁਰੂ ਦਾ ਅਦਬ ਸਤਿਕਾਰ ਕਿਵੇਂ ਹੋਵੇ, ਜਾਂ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸਿੰਘਾਂ ਦੀ ਜ਼ਰੂਰਤ ਆ, ਜੋ ਪਹਿਲਾਂ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਸਿੰਘ ਹੁੰਦੇ ਸੀਗੇ, ਕਿਸ ਤਰ੍ਹਾਂ ਸਾਰਾ ਪ੍ਰਬੰਧ ਗੁਰੂ ਘਰ ਦਾ ਚੱਲਦਾ ਸੀ, ਉਹ ਸਾਰਾ ਇਹਦੇ ਵਿੱਚ ਦਿੱਤਾ ਹੋਇਆ। ਸੋ ਕਿਤਾਬ ਤੁਸੀਂ ਜਿਹੜੀ ਆ ਮੰਗਵਾ ਸਕਦੇ ਹੋ, ਘਰੇ ਬੈਠੇ ਮੰਗਵਾ ਸਕਦੇ ਹੋ। ਤਾਂ ਇੱਥੇ ਵੀ ਇਹਨਾਂ ਦਾ ਜਿਹੜਾ ਸਟਾਲ ਲੱਗਿਆ ਹੋਇਆ ਵਾ। ਜਦੋਂ ਆਪਾਂ ਇੱਥੇ ਖਾਲਸੇ ਦਾ ਜਿਹੜਾ ਖੰਡੇ ਦਾ ਜਿਹੜਾ ਇੱਥੇ ਚੌਂਕ ਆ, ਚੌਂਕ ਦੇ ਨਾਲ ਆਮ ਖਾਸ ਬਾਗ ਰੋਡ ਉੱਤੇ ਇਹਨਾਂ ਦਾ ਸਿੱਖ ਜਥਾ ਮਾਲਵਾ ਦੇ ਨਾਂ ਤੋਂ ਸਟਾਲ ਲੱਗਿਆ। ਇੱਥੇ ਕਾਫੀ ਸਾਰੀਆਂ ਕਿਤਾਬਾਂ ਇਹਨਾਂ ਕੋਲ ਹੈਗੀਆਂ, ਇਹਨਾਂ ਕੋਲ ਆ ਕੇ ਕਿਤਾਬਾਂ ਜਿਹੜੀਆਂ ਉਹ ਖਰੀਦੀਆਂ ਜਾ ਸਕਦੀਆਂ ਤੇ ਅਦਬਨਾਮਾ ਬੁੱਕਲੈਟ ਵੀ ਜਿਹੜੀ ਆ ਉਹ ਖਰੀਦੀ ਜਾ ਸਕਦੀ ਹੈ। ਸੋ ਹੋਰ ਵੀ ਤਸਵੀਰਾਂ ਲੈ ਕੇ, ਹੋਰ ਵੀ ਝਲਕੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਦੇਖਦੇ ਰਹੋ pro punjab TV.